ਦੋਸਤੋ, ਅੱਜ ਇਹ ਆਪਾਂ ਇਹ ਬਜ਼ੁਰਗ ਮਾਤਾ ਹੈਗੀ ਜਿਨ੍ਹਾਂ ਦੀ ਉਮਰ ਹੈਗੀ ਆ 85 ਸਾਲ, ਤੇ ਇਹਨਾਂ ਕੋਲੇ, ਇੱਕ ਬਜ਼ੁਰਗਾਂ ਕੋਲੇ ਬਹੁਤ ਇਤਿਹਾਸਕ ਗੱਲਾਂ, ਜੋ ਕਹਾਣੀਆਂ, ਕਥਾਵਾਂ, ਜਿਨ੍ਹਾਂ ਨੂੰ ਜਾਣਕਾਰੀ ਹੈਗੀ। ਤੇ ਅੱਜ ਉਹ ਮਾਤਾ ਨੂੰ ਨੇ ਤਾਂ ਇਹਨਾਂ ਤੋਂ ਕੁਝ ਸਿੱਖਣ ਨੂੰ ਮਿਲੂਗਾ। ਇਹ ਆਪਾਂ ਨੂੰ ਅੰਬ ਰਾਜੇ ਦੀ ਇੱਕ ਕਥਾ ਸੁਣਾਊਗੀ। ਅੰਬ ਰਾਜੇ ਦੀ ਕਥਾ ਸੁਣਾ ਦਿਓ ਮਾਤਾ ਫਿਰ।
ਚੱਲ। ਨਾਰਾਇਣ ਨਾਰਾਇਣ। ਅੰਬ ਰਾਜੇ ਤੇ ਹੇਠ ਦਸ਼ਾ ਆ ਗਈ। ਜਦੋਂ ਦਸ਼ਾ ਆ ਗਈ, ਦਸ਼ਾ ਕਹਿਣ ਲੱਗੀ, "ਰਾਜਾ, ਨਹੀਂ ਗਊ ਹੱਤਿਆ ਕਰ, ਨਹੀਂ ਰਾਜ ਭਾਗ ਛੱਡ।" ਕਹਿਣ ਲੱਗਿਆ ਵੀ ਮੈਂ ਗਊ ਹੱਤਿਆ ਨਹੀਂ ਕਰ ਸਕਦਾ, ਮੈਂ ਰਾਜ ਭਾਗ ਛੱਡ ਸਕਦਾ। ਅੱਛਾ, ਚਲਿਆ ਜਾ। ਆਪਣੇ ਬੱਚੇ ਦੋ ਲੈ ਕੇ ਰਾਜਾ ਰਾਣੀ ਰਾਜ ਭਾਗ ਛੱਡ ਕੇ ਬਾਹਰ ਹੋ ਗਏ, ਚੱਲ ਪਏ। ਚਲੋ ਚਾਰ, ਚਲੋ ਚਾਰ ਦੂਰ ਆ ਗਏ, ਤਾਂ ਰਾਹ ਵਿੱਚ ਜਾ ਕੇ ਭੁੱਖ ਲੱਗੀ। ਕੀ ਕਰਿਆ? ਤਿੱਤਰ ਫੜ ਕੇ ਭੁੰਨ ਲਏ, ਭੁੰਨ ਲਏ, ਭੁੰਨ ਕੇ ਉਹਨਾਂ ਦੇ ਉੱਤੇ ਢੱਕਣ ਦੇਤਾ ਵੀ ਆਪਾਂ ਆਪਣੇ ਇਸ਼ਨਾਨ ਕਰਾਂਗੇ, ਇਸ਼ਨਾਨ ਕਰਕੇ ਉਦੋਂ ਬਾਅਦ ਇਹਨਾਂ ਨੂੰ ਛਕਾਂਗੇ। ਇਸ਼ਨਾਨ ਕਰਕੇ ਜਦੋਂ ਉਹਨਾਂ ਨੇ ਢੱਕਣ ਚੱਕਿਆ, ਉਡਾਰੀ ਮਾਰ ਗਏ। ਉਡਾਰੀ ਮਾਰਨ ਲੱਗੇ, ਜਾਂਦੇ ਕਹਿਣ ਲੱਗੇ, "ਧੰਨ ਤੇਰੀ ਕੁਦਰਤ, ਧੰਨ ਤੇਰੀ ਕੁਦਰਤ, ਤੇਰੀ ਕੁਦਰਤ ਧੰਨ ਹੈ।" ਉਦੋਂ ਬੱਚਾ ਗਾਂਹ ਵਗ ਗਏ, ਚੱਲ ਪਏ ਉੱਥੋਂ, ਮੂਹਰੇ ਦਰਿਆ ਆ ਗਿਆ। ਜਦ ਦਰਿਆ ਆ ਗਿਆ, ਬੱਚੇ ਇੱਕ ਪਾਸੇ ਖੜੋਤੇ, ਰਾਜੇ ਨੇ ਰਾਣੀ ਨੂੰ ਪਾਰ ਕਰਿਆ। ਰਾਣੀ ਨੂੰ ਪਾਰ ਕਰਕੇ ਜਦੋਂ ਬੱਚੇ ਚੱਕਣ ਆਇਆ ਤਾਂ ਪਾਣੀ ਰੋੜ੍ਹ ਕੇ ਰਾਜੇ ਨੂੰ ਲੈ ਗਿਆ। ਗਾਹਾਂ ਜਾ ਕੇ ਕੱਢ ਲਿਆ। ਕੱਢ ਕੇ ਕਿਸੇ ਸ਼ਹਿਰ ਦੇ ਵਿੱਚ ਕੋਈ ਵਿਆਹ ਹੀ ਕਿਸੇ ਨੂੰ ਕਹਿਣ ਲੱਗੇ, ਜੀ ਇਹ ਰੁਲਦਾ ਖੁਲਦਾ ਜਵਾਨ ਆ, ਇਹਨੂੰ ਆਪਣਾ ਰਾਜ ਭਾਗ ਦਿਓ। ਉਸ ਦੇਸ਼ ਦੇ ਰਾਜੇ ਨੇ ਰਾਜ ਭਾਗ ਸੰਭਾਤਾ, ਤਾਂ ਰਾਣੀ ਨੂੰ ਜਹਾਜ਼ ਵਾਲਾ ਸ਼ਾਹੂਕਾਰ ਲੁੱਟ ਕੇ ਲੈ ਗਿਆ। ਲੈ ਗਿਆ ਤਾਂ ਵਿਰਲਾਪ ਕਰਦੀ ਹੈ, ਵਿਰਲਾਪ ਕਰਦੀ ਹੈ ਜੀ। ਉਸੇ ਸ਼ਹਿਰ ਦੇ ਵਿੱਚ ਸ਼ਾਹੂਕਾਰ ਨੇ ਆਪਦਾ ਜਹਾਜ਼ ਲਾਤਾ। ਜਦੋਂ ਜਹਾਜ਼ ਲਾਤਾ, ਦਰਿਆ ਦੇ ਕੰਢੇ ਤੇ ਲਾਤਾ, ਤਾਂ ਰਾਜੇ ਕੋਲੇ ਗਿਆ, "ਏ ਰਾਜਨ, ਮੈਂ ਆਪਦੇ ਜਹਾਜ਼ ਲਈ ਅੱਜ ਦੋ ਨੌਕਰ ਲੈਣ ਆਇਆ, ਮੈਨੂੰ ਨੌਕਰ ਦਿਓ।" ਕਹਿਣ ਲੱਗੇ, ਜੀ ਐਂ ਕਰੋ ਵੀ ਉਹ ਜਿਹੜੇ ਜਵਾਨ ਅੱਜ ਰੱਖੇ ਨੇ, ਉਹਨਾਂ ਨੂੰ ਤੋਰ ਦਿਓ। ਜਾਓ ਬੱਚਾ, ਤੁਹਾਡਾ ਅੱਜ ਰਾਤ ਨੂੰ ਜਹਾਜ਼ ਤੇ ਪਹਿਰਾ ਹੈ। ਸਤਵਚਨ ਜੀ, ਵਗ ਗਏ।
ਰਾਣੀ ਬੈਠੀ ਹੈ ਦਰਿਆ ਜਹਾਜ਼ ਦੇ ਵਿੱਚ। ਤਾਂ ਜਦੋਂ ਅੱਧੀ ਰਾਤ ਉੱਧਰ, ਅੱਧੀ ਰਾਤ ਉੱਧਰ ਬੀਤ ਗਈ, ਨੀਂਦ ਆਈ, ਕਹਿਣ ਲੱਗਿਆ ਸਰਵਣ, ਕਹਿੰਦਾ ਹਾਂ ਨੀਲ, ਕਹਿੰਦਾ ਭਰਾਵਾ ਪਾ ਬਾਤ, ਕਹਿੰਦਾ ਕਟੇ ਰਾਤ। ਕਹਿਣ ਲੱਗਿਆ ਵੀ ਹੱਡ ਬੀਤੀ ਸੁਣਾਵਾਂ ਕਿ ਜੱਗ ਬੀਤੀ? ਹਾਂ, ਜੱਗ ਤੇ ਤਾਂ ਰੀਤ ਰਹਿੰਦੀਆਂ ਨੇ, ਹੱਡ ਬੀਤੀ ਸੁਣਾ। ਕਹਿਣ ਲੱਗਿਆ, ਕਿੱਧਰ ਗਿਆ ਅੰਬ ਰਾਜਾ, ਕਿੱਧਰ ਗਈ ਅੰਬ ਰਾਣੀ, ਕਿੱਧਰ ਗਏ ਸਰਵਣ ਤੇ ਨੀਲ, ਜਿਉਂ ਜਿਉਂ ਪੈਂਦੇ ਮਾਮਲੇ, ਜਿਉਂ ਜਿਉਂ ਸਹਿਣ ਸਰੀਰ। ਰਾਣੀ ਕਹਿਣ ਲੱਗੀ, ਹੇ ਬੇਟਾ, ਇਹ ਤੁਸੀਂ ਕਥਾ ਮੈਨੂੰ ਇੱਕ ਵਾਰ ਹੋਰ ਸੁਣਾਓ। ਕਹਿਣ ਲੱਗੇ, ਮਾਤਾ, ਸਾਡੀਆਂ ਕਾਹਦੀਆਂ ਕਥਾ ਨੇ, ਸਾਡੇ ਤਾਂ ਆਪਦੇ ਦੁੱਖੜੇ ਨੇ। ਕਹਿਣ ਲੱਗੀ, ਨਾ ਸੁਣਾਓ। ਸੁਣਾਤੀ। ਰਾਣੀ ਨੇ ਸ਼ਾਹੂਕਾਰ ਦੀ ਥੈਲੀ ਚੱਕ ਕੇ ਮਾਇਆ ਵਾਲੀ ਜਹਾਜ਼ ਦੇ ਵਿੱਚ ਮਾਰੀ। ਜਹਾਜ਼ 'ਚ ਮਾਰੀ, ਦਿਨ ਚੜ੍ਹ ਗਿਆ। ਜਹਾਜ਼ ਵਾਲਾ ਆ ਗਿਆ। ਜਦੋਂ ਉਹਨੇ ਆਪ ਜਹਾਜ਼ ਦੀ ਆ ਕੇ ਪੜਤਾਲ ਕੀਤੀ ਵੀ ਮੇਰੀ ਮਾਇਆ ਦੀ ਥੈਲੀ ਵੀ ਰਾਜੇ ਦੇ ਪਹੁੰਚ ਗਿਆ। ਹੇ ਰਾਜਨ, ਜਿਹੜੇ ਤੁਸੀਂ ਰਾਤ ਮੈਨੂੰ ਨੌਕਰ ਦਿੱਤੇ ਨੇ, ਉਹਨਾਂ ਨੇ ਮੇਰਾ ਜਹਾਜ਼ ਲੁੱਟ ਲਿਆ। ਸੱਦੇ ਗਏ, ਹਾਂ, ਦੱਸੋ ਵੀ ਜਵਾਨੋ, ਰਾਤ ਜਹਾਜ਼ ਲੁੱਟਿਆ ਗਿਆ। ਕਹਿਣ ਲੱਗੇ ਜੀ ਸਾਡਾ ਕੋਈ ਯਕੀਨ ਨਹੀਂ, ਉਹਦੇ ਵਿੱਚ ਇੱਕ ਮਾਤਾ ਬੈਠੀ ਹੈ, ਉਹ ਸੱਦੀ ਜਾਵੇ, ਉਹਨੂੰ ਪੁੱਛੋ, ਉਹ ਦੱਸੂ। ਕਹਿਣ ਲੱਗੇ, ਸੱਦੋ। ਕਹਿਣ ਲੱਗੇ, ਮਾਤਾ ਨੂੰ ਰਾਜੇ ਦੇ ਭੇਸ ਕਰਿਆ ਜਾਂਦਾ ਹੈ, ਵੀ ਤੈਨੂੰ ਬੁਲਾਇਆ ਜਾਏ। ਕਹਿਣ ਲੱਗੀ ਵੀ ਰਾਜੇ ਨੂੰ ਕਹਿ ਦਿਓ, ਕਲਾਤ ਤਾਣ ਲੈ, ਮੈਂ ਰਾਜੇ ਦੇ ਮੱਥੇ ਨਹੀਂ ਲੱਗਣਾ ਚਾਹੁੰਦੀ, ਮੈਂ ਗੱਲਬਾਤ ਦੱਸੂੰਗੀ ਸਾਰੀ। ਕਨਾਤ ਤਾਣ ਤੀ, ਬਾਗੀ। ਹਾਂ ਮਾਤਾ, ਦੱਸ ਕੀ ਗੱਲ ਹੈ? ਕਹਿਣ ਲੱਗੀ ਵੀ ਜਿਹੜੇ ਇਹ ਰਾਤ ਬੱਚੇ ਨੌਕਰ ਰੱਖੇ ਨੇ, ਵੀ ਉਹਨਾਂ ਨੂੰ ਇਹ ਗੱਲ ਕਹੋ ਵੀ ਉਹ ਰਾਤ ਵਾਲੀ ਕਥਾ ਸੁਣਾਉਣ। ਮੈਂ ਜਿਉਂਦਾ ਸੁਣਾਓ। ਕਹਿਣ ਲੱਗੇ ਵੀ ਸਾਡੀਆਂ ਕਾਹਦੀਆਂ ਬਾਤਾਂ ਨੇ, ਕਥਾ ਨੇ, ਅਸੀਂ ਸਾਡੇ ਹੱਡ ਬੀਤੀ ਹੁੰਦੇ। ਕਹਿਣ ਲੱਗਿਆ ਰਾਜਾ, ਕਹਿੰਦਾ ਫੇਰ ਵੀ ਸੁਣਾਓ ਤਾਂ ਸਹੀ। ਕਹਿੰਦਾ ਜੀ ਕਿੱਧਰ ਗਿਆ ਅੰਬ ਰਾਜਾ, ਕਿੱਧਰ ਗਈ ਅੰਬ ਰਾਣੀ, ਕਿੱਧਰ ਗਏ ਸਰਵਣ ਤੇ ਨੀਲ, ਜਿਉਂ ਜਿਉਂ ਪੈਂਦੇ ਮਾਮਲੇ, ਜਿਉਂ ਜਿਉਂ ਸਹਿਣ ਸਰੀਰ। ਉਹ ਜਦੋਂ ਦੂਜੀ ਵਾਰੀ ਕਥਾ ਸੁਣਾਈ ਬੇਟਾ, ਕਨਾਤ ਉੱਡ ਗਈ, ਤਾਂਹ ਚੜ੍ਹ ਗਈ। ਰਾਜਾ ਕਹਿਣ ਲੱਗਾ, ਰਾਣੀ ਤੂੰ? ਕਹਿੰਦੀ, ਮਹਾਰਾਜ, ਜਿੱਥੇ ਤੁਸੀਂ ਉੱਥੇ ਅਸੀਂ। ਇਹ ਬੱਚੇ ਮੇਰੇ ਨੇ।
ਅੱਛਾ, ਦੱਸੋ ਬੱਚਾ, ਕੀ ਗੱਲ ਹੋਈ ਜਿਹੜੀ ਸਾਡੀ ਮਾਤਾ ਨੇ ਦੱਸਦੀ ਹੋਈ ਹੈ। ਉੱਥੇ ਬੇਟਾ ਉਹ ਦੋਨੇ ਬੱਚੇ ਰਾਜਾ ਤੇ ਰਾਣੀ ਇਕੱਠੇ ਹੋ ਗਏ। ਤੇ ਰਾਜਨ, ਤੁਹਾਡੀ ਦਸ਼ਾ ਪੂਰੀ ਹੋ ਗਈ, ਹੁਣ ਤੁਸੀਂ ਆਪਣੇ ਰਾਜ ਭਾਗ 'ਚ ਜਾਓ। ਸਾਰੇ ਪਰਿਵਾਰ ਇਕੱਠਾ ਹੋ ਗਿਆ, ਮੁੜ ਕੇ ਪੁੱਤਰਾ ਆਪਦੇ ਰਾਜ ਭਾਗ ਦੇ ਵਿੱਚ ਆ ਗਏ। ਸੁਣੋ ਕਹਾਣੀ ਪੁੱਤਰੋ, ਪੀਓ ਪਾਣੀ।
ਦੋਸਤੋ, ਜੇ ਮਾਤਾ ਦੀ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਮਾਲਵਾ ਪੇਜ ਨੂੰ ਫੋਲੋ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਮਾਤਾ ਦੇ ਵਿਚਾਰ ਕਿਹੋ ਜਿਹੇ ਲੱਗੇ। ਧੰਨਵਾਦ ਜੀ।